ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਮਿੱਤਰੋ ਪਿੰਡ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਹੈ ਬਾਈਆਂ ਨੂੰ ਬਾਘਾ ਪੁਰਾਣਾ। ਰਿਹਾਨ ਖਾਨ ਡੇਅਰੀ ਫਾਰਮ ਤੇ ਪਹੁੰਚੇ ਆ। ਬਹੁਤ ਪੁਰਾਣਾ ਕੰਮ ਆ ਬਾਈਆਂ ਦਾ, ਸਾਫ ਸੁਥਰਾ ਕੰਮ ਆ, ਵਪਾਰ ਦਾ ਕੰਮ ਆ। ਬਹੁਤ ਵੱਡੀ ਗਿਣਤੀ ਦੇ ਵਿੱਚ ਪਸ਼ੂ ਬਾਈਆਂ ਕੋਲੇ ਆਉਂਦੇ ਜਾਂਦੇ ਰਹਿੰਦੇ ਆ। ਸੇਲ ਪਰਚੇਜ ਦਾ ਕੰਮ ਆ। ਵੱਛੀਆਂ, ਖੀਰੀਆਂ ਵੱਛੀਆਂ, ਕੋਈ ਗੱਭਣ ਗਾਈਆਂ, ਗਰਲੈਂਡੋ, ਜਰਸੀ ਕ੍ਰਾਸ, ਐਚ ਐਫ ਦੇ ਵਿੱਚ ਸਾਰੇ ਤਰ੍ਹਾਂ ਦੀ ਵੈਰਾਈਟੀ ਬਾਈਆਂ ਕੋਲੇ ਮਿਲ ਜਾਂਦੀ ਆ ਤੇ ਜੈਨੂਅਨ ਰੇਟ ਹੁੰਦੇ ਆ ਬਾਈਆਂ ਦੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਕੀ ਜਾਣਕਾਰੀ ਬਾਈ ਤੋਂ ਲਵਾਂਗੇ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਵੈਸੇ ਕਿਹੜਾ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਦੇ ਆ। ਜਿਹੜੀ ਮੇਨ ਵੀਡੀਓ ਹੈਗੀ ਆਪਣੀ, ਉਹ ਹੈਗੀ ਹੈਗੀ ਆਹ ਦੋ ਵੈੜਾਂ ਦੀ, ਤੇ ਬਾਕੀ ਇਹਨਾਂ ਪ੍ਰਤੀ ਆਪਾਂ ਜਾਣਕਾਰੀ ਬਾਈਆਂ ਤੋਂ ਲੈਂਦੇ ਹਾਂ, ਕਰਾਉਂਦੇ ਹਾਂ ਤੁਹਾਡੀ ਗੱਲਬਾਤ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਕਰਾਉਂਦੇ ਹਾਂ ਤੁਹਾਡੀ ਗੱਲਬਾਤ ਬਾਈ ਦੇ ਨਾਲ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਬਾਈ?
ਬਹੁਤ ਵਧੀਆ ਬਾਈ।
ਬਾਈ ਆਪਣਾ ਐਡਰੈਸ ਕਨਫਰਮ ਕਰਿਓ।
ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕੀ।
ਠੀਕ ਹੈ, ਤੇ ਬਾਈ ਦਾ ਨਾਂ ਕੀ ਹੈ ਬਾਈ ਆਪਣਾ?
ਨਾਮ ਅਨਵਰ ਖਾਨ ਹੈ ਜੀ।
ਠੀਕ ਹੈ ਜੀ, ਤੇ ਵਪਾਰ ਦਾ ਕੰਮ ਹੈ ਬਾਈ?
ਹਾਂਜੀ, ਵਪਾਰ ਦਾ ਕੰਮ।
ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਕਿੰਨੇ ਪਸ਼ੂ ਵਿਖਾਉਣੇ ਆ?
ਦੋ ਵਹਿੜਾਂ ਦਿਖਾਉਣੀਆਂ, ਤੜਕੇ ਸੂਈਆਂ ਦੋਨੇ ਚਾਰ ਵਜੇ।
ਦੋ ਦੋ ਵਹਿੜਾਂ ਵਿਖਾਉਣੀਆਂ ਤੇ ਤਾਜ਼ੀਆਂ ਸੂਈਆਂ।
ਹਾਂਜੀ।
ਤੇ ਜੇਰ ਜੂ ਰੋਕ ਕੇ ਡਨ ਆ ਬਾਈ?
ਜਮਾ ਓਕੇ ਆ ਬਾਈ।
ਠੀਕ ਹੈ ਬਾਈ, ਜਿਹੜੀ ਪਹਿਲੇ ਨੰਬਰ ਤੇ ਆਪਾਂ ਇੱਧਰੋਂ ਸ਼ੁਰੂ ਕਰਦੇ ਹਾਂ, ਵਹਿੜ ਬਹੁਤ ਵਧੀਆ ਸਾਫ ਸੁਥਰੇ ਹਵਾਨੇ ਦੀ ਆ, ਇਹਦੀ ਕੀ ਡਿਟੇਲ ਆ?
ਹਾਂਜੀ ਬਾਈ ਜੀ। ਬਾਈ ਜੀ, ਦੋ ਦੰਦ ਮੂੰਹੋਂ ਵੱਛੀ।
ਦੋ ਦੰਦ ਮੂੰਹੋਂ ਵੱਛੀ, ਸਵੇਰ ਚਾਰ ਕੁ ਵਜੇ ਸੂਈ ਹੈ ਤੇ ਚਾਰ ਪੰਜ ਕਿਲੋ ਬੋਲਾ ਕੱਢਿਆ ਵਾ।
ਹਾਂਜੀ, ਤੜਕੇ ਚਾਰ ਵਜੇ ਸੂਈ ਹੈ। ਪੰਜ ਚਾਰ ਪੰਜ ਕਿਲੋ ਬੋਲਾ ਕੱਢਿਆ ਵੱਛੀ ਦਾ।
ਲਓ ਵੀ ਮਿੱਤਰੋ, ਬਾਹਰ ਕੱਢ ਲਿਆ ਬਾਈ।
ਹਾਂਜੀ। ਥਣ ਥੁਣ ਦਿਖਾ ਵੱਛੀ ਦਾ ਕਿੱਡਾ ਸੋਹਣਾ।
ਦੋ ਦੰਦ ਆ ਵੱਛੀ ਬਾਈ ਕਹਿੰਦਾ, ਤੇ ਅੱਜ ਸਵੇਰੇ ਚਾਰ ਵਜੇ ਬਾਈ ਕਹਿੰਦਾ ਸੂਈ ਆ ਤੇ ਜੇਰ ਜੂਰ ਦੀ ਓਕੇ ਕੰਪਲੀਟ ਆ। ਤੇ ਜਿਹੜੇ ਆਪਾਂ ਮੰਨ ਕੇ ਚੱਲੋ ਵੀ ਅਡਰ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣ ਲੇਵਾ ਕਰਾਈ ਖੜਾਈ ਬਈ ਮੜਿਆ। ਦੇਖੋ ਜੀ, ਨੇੜੇ ਤੋਂ ਕਰੋ ਚੈੱਕ, ਗੁਲਾਬੀ ਥਣ, ਮੁੱਠੀ ਮੁੱਠੀ ਦਾ ਥਣ ਆ ਤੇ ਬਾਈ ਕਹਿੰਦਾ ਫਾਰਮ ਵਾਲੀ ਆ, ਵਾਕਈ ਫਾਰਮ ਵਾਲੀ ਆ ਬਾਈ, ਵੱਡੇ ਕੱਦ ਕਾਠ ਦੀ ਆ, ਕੋਈ ਵੀ ਭਰਾ ਛੋਟੀ ਸਮਝ ਕੇ ਨਾ ਆਵੇ।
ਫਾਰਮ ਵਾਲੀ ਹੈ ਬਾਈ।
ਤੇ ਜੇ ਕੋਈ ਦੂਰੋਂ ਨੇੜੋਂ ਆਉਂਦਾ ਭਰਾ ਤੇ ਆਪਾਂ ਥਣ ਤੁਹਾਨੂੰ ਕੋਲੋਂ ਕਰਾ ਕਰਾ ਦਿੰਦੇ ਚੈੱਕ। ਐ ਮੁੱਠੀ ਮੁੱਠੀ ਦਾ ਥਣ ਆ, ਹੱਥੀ ਚਵਾਈ ਵਾਲਾ, ਭਾਵੇਂ ਮਸ਼ੀਨ ਲਾ ਲਿਓ ਤੇ ਭਾਵੇਂ ਕਰ ਲਿਓ ਹੱਥੀ ਚਵਾਈ। ਬਹੁਤ ਸੋਹਣਾ ਅਡਰ ਆ ਵੈੜ ਦਾ, ਐ ਫਸੀ ਫਿਰਦੀ ਆ। ਤੇ ਜਿਹੜੀਆਂ ਲੇਵੇ ਤੇ ਨਾੜਾਂ ਬਰੀਕ ਬਰੀਕ, ਮੈਂ ਕਿਹਾ ਕਸ਼ਮੀਰੀ ਸ਼ਾਲ ਦੀ ਕਢਾਈ ਵਰਗੀਆਂ, ਤੇ ਬਹੁਤ ਸੋਹਣਾ ਥਣ ਲੇਵਾ, ਐ ਮੁੱਠੀ ਮੁੱਠੀ ਦਾ ਥਣ ਆ। ਤੇ ਰੰਗ ਪ੍ਰਿੰਟ ਦੀ ਆਪਾਂ ਗੱਲ ਕਰੀਏ ਤਾਂ ਬਾ ਕਮਾਲ ਹੈ ਬਈ। ਮਗਰ ਜਿਹੜਾ ਬੱਚਾ ਆ ਗਿਆ ਕੀ ਆ?
ਚੰਗੇ ਸੀਮਨ ਦਾ ਬਈ ਹੈ ਤਾਂ ਮਗਰ ਬੱਚਾ, ਪਰ ਬੱਚਾ ਵਧੀਆ ਚੰਗੀ ਟੀਕਾ ਭਰਾਇਆ।
ਮਗਰ ਬੱਚਾ ਆਪ ਪਤਾ ਆਪ ਪਤਾ ਕਿਹੜੇ ਸੀਮਨ ਦੀ ਹੈ?
ਆ ਵੀ ਐਸ ਦੇ ਆਪਾਂ ਜਿਹੜਾ ਬੰਦਾ ਲਊਗਾ ਉਹਨੂੰ ਆਪਾਂ ਸਾਰੀ ਡਿਟੇਲ ਦੇਵਾਂਗੇ।
ਡਿਟੇਲ ਦੇ ਦਾਂਗੇ WhatsApp ਤੇ, ਹਨਾ?
ਹਾਂਜੀ ਹਾਂਜੀ।
ਤੇ ਬਾਈ ਫਿਰ ਇਹਦੀ ਆਪਾਂ ਮੰਨ ਕੇ ਚੱਲੋ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਬੋਲਾ ਦੁੱਧ ਪਾ ਦੂਗੀ?
ਦੁੱਧ ਵੱਛੀ ਬਾਈ ਤੇਈ ਬਾਈ ਤੇਈ ਕਿਲੋ ਪਾ ਦੂਗੀ ਪਹਿਲਾਂ ਹੀ ਆਰਾਮ ਨੇ।
ਬਾਈ ਤੇਈ ਕਿਲੋ ਪਾ ਦੂਗੀ।
ਬੱਗੀ ਛੋਟੀ ਆ ਮੰਨੇ ਵੱਡੀ ਹੈ ਬੱਚੀ,
ਠੀਕ ਹੈ, ਜਾਣੀ ਕਿ ਵੀਹ ਮੰਨ ਕੇ ਚੱਲੋ ਵੀ ਵੀਹ ਪਲੱਸ ਵਾਲੀ ਤਾਂ ਹੈਗੀ ਆ।
ਵੀਹ ਪਲੱਸ ਵਾਲੀ ਹੈਗੀ ਹੈ ਜੀ।
ਠੀਕ ਹੈ, ਰੰਗ ਪ੍ਰਿੰਟ ਬਹੁਤ ਸੋਹਣਾ, ਚੰਗੀ ਜਾਤ ਨਸਲ ਹੈ। ਬਾਈ ਮਾੜੀ ਪੂਛ ਫੜੀ, ਮਿੱਤਰੋ, ਅਡਰ ਕਰੋ ਚੈੱਕ, ਐ ਖੁੱਚਾਂ ਤੋਂ ਉੱਪਰ ਆ, ਕੋਈ ਲੌਂਕਮਾ ਟੁੱਟਮਾ ਨਹੀਂ, ਐਨ ਫਿਕਸ ਅਡਰ ਦੀ ਆ ਮੈਂ ਕਿਹਾ। ਤੇ ਮਗਰ ਜਿਹੜਾ ਬੱਚਾ ਆ ਗਿਆ ਹੈ ਤਾਂ ਬੱਚਾ ਤੇ ਪਰ ਬਹੁਤ ਚੰਗੇ ਬੱਚੇ ਪਾਊਗੀ।
ਫੋਰਨ ਵਾਲਾ ਲੇਵਾ ਬਾਈ ਗਾਂ ਦਾ,
ਤੇ ਬਾਈ ਕਹਿੰਦਾ ਫਾਰਮ ਵਾਲੀ ਆ। ਨਾੜਾਂ ਨੂੜਾਂ ਕਰੋ ਚੈੱਕ ਲੇਵੇ ਤੇ ਦੋਨੇ ਪਾਸੇ ਐ ਗਲਾਸਾਂ ਵਰਗਾ ਥਣਾ ਮੁੱਠੀ ਵਾਲਾ।
ਜਿਵੇਂ ਬਾਹਰਲੀਆਂ ਗਾਈਆਂ ਦੇ ਲੇਵੇ ਹੁੰਦੇ ਉਵੇਂ ਆ।
ਸਹੀ ਗੱਲ ਆ ਬਾਈ। ਬਾਈ ਕਹਿੰਦਾ ਵੀ ਜਿਵੇਂ ਬਾਹਰਲੀਆਂ ਗਾਈਆਂ ਦੇ ਲੇਵੇ ਹੁੰਦੇ ਆ ਉਸੇ ਤਰ੍ਹਾਂ। ਸਹੀ ਗੱਲ ਆ ਬਾਈ ਜੀ। ਤੇ ਬਾਈ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ?
ਮੁੱਲ ਫੋਨ ਕਰੋ।
ਬਾਈ ਮੁੱਲ ਤਾਂ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਬਿਆਸੀ ਹਜ਼ਾਰ ਦੀ ਵੱਛੀ ਦੇਣੀ ਹੈ ਜੀ,
ਠੀਕ ਹੈ ਜੀ। ਬਿਆਸੀ ਹਜ਼ਾਰ ਦੀ ਵੱਛੀ ਦੇਣੀ ਹੈ ਤੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜੂ ਕਰੇਗੇ।
ਦੇਣੀ ਹੈ। ਹਾਂਜੀ, ਹਜ਼ਾਰ ਦੋ ਹਜ਼ਾਰ ਪੰਜ ਸੌ ਹੋ ਜੂਗਾ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਮੁੱਲ ਕਰਾ ਲਓ ਨੱਬੇ ਕਰਾ ਲਓ, ਪਚਾਨਵੇਂ ਕਰਾ ਲਓ, ਪਰ ਆਪਾਂ ਬਿਆਸੀ ਹਜ਼ਾਰ ਦੀ ਵੱਛੀ ਦੇਣੀ ਹੈ ਤੇ ਵਿੱਚੋਂ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਹੋ ਜੂ।
ਬੱਚਾ ਲੜ ਕਰੀ।
ਤੇ ਜਿਹੜੀ ਦੋ ਨੰਬਰ ਤੇ ਵਹਿੜ ਦੀਂਦੀ ਹੈ ਬਾਈ, ਵੱਡੇ ਕੱਦ ਕਾਠ ਦੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਆ।
ਹਾਂਜੀ, ਸੋਰੀ ਇਹ ਵੀ ਤੜਕੇ ਚਾਰ ਵਜੇ ਸੂਈ ਹੈ ਜੀ।
ਕਦੋਂ ਕਦੋਂ ਕਦੀ ਸੂਈ ਆ ਬਾਈ? ਸਵੇਰੇ ਚਾਰ ਵਜੇ ਸੂਈ ਆ।
ਹਾਂਜੀ, ਜਮਾ ਓਕੇ ਬਾਈ।
ਜੇ ਰੋਕ ਕੇ ਡਨ ਆ ਬਾਈ? ਠੀਕ ਹੈ, ਲੈ ਚੱਲ ਬਾਈ। ਦੂਜਾ ਸੂਆ ਸੂਈ ਹੈ ਤੇ ਬੌਲਾ ਬਾਈ ਕਿੰਨਾ ਕੁ ਕੱਢਿਆ ਇਹਦਾ?
ਬੋਲਾ ਦੇ ਛੇ ਸੱਤ ਕਿਲੋ ਕੱਢਿਆ ਬਾਈ ਬੋਲਾ ਦਾ।
ਛੇ ਸੱਤ ਕਿਲੋ ਬੌਲਾ ਕੱਢਿਆ। ਤੇ ਦੁੱਧ ਕਿੰਨਾ ਕੁ ਪਾ ਦੂ ਤੇਰੇ ਹਿਸਾਬ ਨਾਲ ਬਾਈ ਇਹ?
ਹਾਂਜੀ, ਦੁੱਧ ਬਾਈ ਇਹ ਬਾਈ ਤੇਈ ਕਿਲੋ ਪਾ ਦੂਗੀ ਆਰਾਮ ਨਾਲ।
ਬਾਈ ਤੇਈ ਕਿਲੋ ਇਹ ਪਾ ਦੂਗੀ।
ਪਹਿਲਾਂ ਨੇ ਵੀਹ ਕਿਲੋ ਦੁੱਧ ਦਿੱਤਾ।
ਠੀਕ ਹੈ, ਵੀਹ ਪਲੱਸ ਵਾਲੀ ਆ ਮੰਨ ਕੇ ਚੱਲੋ ਬਾਈ। ਰੋਕੀ ਮਰ ਗਏ ਕਿਹੜਾ। ਨਾੜਾਂ ਦੇਖੋ ਮਿੱਤਰੋ, ਦੋਨੇ ਪਾਸੇ ਲੇਵੇ ਤੇ ਨਾ ਮੋਟੀਆਂ ਮੋਟੀਆਂ, ਹਾਂ ਧਾਰਾਂ ਮਾਰ ਦਾਂਗੇ ਬਾਈ, ਮੋਟੀਆਂ ਮੋਟੀਆਂ ਨਾੜਾਂ ਤੇ ਥਣ ਜਿਹੜਾ ਹੱਥੀ ਚਵਾਈ ਵਾਲਾ ਥਣ ਆ, ਬਹੁਤ ਸੋਹਣੇ ਅਡਰ ਦੀ ਆ, ਕੋਈ ਲੌਂਕਮਾ ਟੁੱਟਮਾ ਨਹੀਂ।
ਵੀਡੀਓ 'ਚ ਧਾਰਾ ਮਾਰ ਕੇ ਦਿਖਾਵਾਂਗੇ ਬਈ।
ਲੈ ਚੱਲ ਬਾਈ, ਮੋੜ ਲਿਆ। ਤੇ ਰੰਗ ਪ੍ਰਿੰਟ ਬਹੁਤ ਸੋਹਣਾ, ਵਾਈਟ ਕਲਰ ਦੇ ਵਿੱਚ ਬਲੈਕ ਡੱਬ ਆ, ਚੰਗੀ ਜਾਤ ਨਸਲ ਆ। ਦੂਜਾ ਸੂਆ ਬਾਈ ਕਹਿੰਦਾ। ਤੇ ਲੇਵੇ ਤੇ ਨਾੜਾਂ ਨੂੜਾਂ ਕਰੋ ਚੈੱਕ। ਤੇ ਬਾਈ ਕਹਿੰਦਾ ਵੀਹ ਪਲੱਸ, ਜਾਣੀ ਕਿ ਬਾਈ ਤੇਈ ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਵੀਹ ਪਲੱਸ ਵਾਲੀਆਂ ਦੋਨੇ ਵਹਿੜਾਂ, ਵੱਡੇ ਕੱਦ ਕਾਠ ਵਾਲੀਆਂ, ਵੱਡੇ ਢਾਂਚੇ ਦੀਆਂ। ਅਡਰ ਕਰੋ ਚੈੱਕ, ਨਾੜਾਂ ਨੂੜਾਂ ਬਹੁਤ ਜ਼ਿਆਦਾ। ਤੇ ਜੇ ਥਣ ਲੇਵੇ ਦੀ ਆਪਾਂ ਗੱਲ ਕਰੀਏ ਤੇ ਗਲਾਸਾਂ ਵਰਗਾ ਥਣ, ਮੋਟਾ ਮੋਟਾ ਹੱਥੀ ਚਵਾਈ ਵਾਲਾ ਥਣ। ਇਹਦੇ ਮਗਰ ਬੱਚਾ ਬਾਈ?
ਇਹਦੇ ਮਗਰ ਹੀ ਬੱਚਾ ਬਾਈ।
ਇਹਦੇ ਮਗਰ ਬੱਚਾ, ਜਾਣੀ ਕਿ ਵੀਹ ਪਲੱਸ ਦੁੱਧ ਪਾ ਦੂਗੀ ਵਹਿੜ।
ਹਾਂਜੀ, ਆਰਾਮ ਨਾਲ ਬਾਈ, ਆਰਾਮ ਨਾਲ ਖੁੱਲਾ ਪਾਓ।
ਠੀਕ ਹੈ, ਚੰਗੀ ਜਾਤ ਨਸਲ ਵਾਲੀ ਹੈ। ਮੰਨ ਕੇ ਚੱਲੋ ਜੇ ਕਿਸੇ ਭਰਾ ਨੇ ਕੋਈ ਘਰੇ ਚੰਗੇ ਸੀਮਨ ਲਵਾ ਕੇ ਕੋਈ ਵੱਛੀ ਬੁੱਛੀ ਲੈਣੀ ਹੋਵੇ, ਹਨਾ ਬਾਈ, ਤੇ ਵੀਹ ਪਲੱਸ ਦੁੱਧ ਬਾਈ ਪਾ ਦੇਣਗੇ।
ਹਾਂਜੀ ਹਾਂਜੀ
ਤੇ ਬਾਈ ਕਹਿੰਦਾ ਵੀ ਆਪਾਂ ਵੀਡੀਓ ਦੇ ਵਿੱਚ ਹੀ ਧਾਰਾਂ ਮਾਰ ਕੇ ਦਿਖਾ ਦਿੰਦੇ ਹਾਂ, ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਥਣ ਥੁਣਾਂ ਦੀਆਂ ਓਕੇ, ਜਾਣੀ ਕਿ ਚੈੱਕ ਹੋ ਜੂ, ਕੋਈ ਭੂਰ ਛਿੱਟਾ। ਤੇ ਸੀਲ ਸਲੱਗ ਬਾਈ ਕਹਿੰਦਾ ਪੂਰੀਆਂ। ਲੈ ਜਵਾਕ ਨੇ ਨਿਆਣਾ ਪਾਲਿਆ ਬਿਨਾਂ ਬੱਚਾ ਛੱਡੇ ਤੋਂ, ਛੋਟੀ ਉਮਰ ਦਾ ਮੁੰਡਾ ਤੇ ਸ਼ੌਂਕ ਬਹੁਤ ਆ ਭਰਾ ਨੂੰ। ਤੇ ਬਾਈ ਇਹਦੇ ਫਿਰ ਡਿਮਾਂਡ ਆਪਾਂ ਕੀ ਕਰਦੇ ਆ?
ਇਹਦਾ ਮੁੱਲ ਬਾਈ ਪਚਾਸੀ ਕਰਾ ਲਓ, ਅੱਸੀ ਕਰਾ ਲਓ, ਦੋ ਘੱਟ ਅੱਸੀ ਹਜ਼ਾਰ ਦੀ ਵੜ ਦੇ, ਅਠੱਤਰ ਹਜ਼ਾਰ ਦੀ ਵੜ ਦੇ।
ਠੀਕ ਹੈ ਜੀ। ਅਠੱਤਰ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇਵਾਂਗੇ ਤੇ ਵਿੱਚੋਂ ਮਾਨ ਤਾਨ ਮਾੜਾ ਮੋਟਾ ਹੋ ਜੂ ਬਾਈ, ਹਨਾ?
ਆ ਦੇਖੋ ਧਾਰਾਂ ਦਿਖਾ ਦੇ ਮਣੀ।
ਧਾਰਾਂ ਦਿਖਾ ਦਿੰਦੇ ਬਾਈ। ਹਾਂ, ਲਓ ਵੀ ਮਿੱਤਰੋ, ਧਾਰਾਂ ਕਰੋ ਚੈੱਕ, ਕੋਈ ਭੂਰ ਛਿੱਟਾ ਨਹੀਂ, ਚਵਾਈ ਕਿਆ ਬਾਤ ਹੈ, ਜਵਾਕ ਚੋਈ ਜਾਂਦਾ।
ਐ ਮੈਂ ਕਿਹਾ ਮੋਗੇ ਵਾਂਗੂ ਵਹਿਰਦੀ ਆ। ਸਹੀ ਗੱਲ ਆ।
ਬਸ ਛੱਡ ਦੇ, ਛੱਡ ਦੇ।
ਛੱਡ ਦੇ ਬਾਈ। ਥਣਾ ਥੁਣਾ ਦੀ ਪਾਸ ਆ ਮਿੱਤਰੋ, ਕੋਈ ਦੂਰੋਂ ਨੇੜੋਂ ਭਰਾ ਆਉਂਦਾ, ਥਣਾ ਦੀ ਤਾਂ ਬਾਈ ਕਹਿੰਦਾ ਗਰੰਟੀ ਆ, ਗੰਢ ਨਾੜ ਦੀ, ਭੂਰ ਛਿੱਟੇ ਦੀ।
ਜਮਾ ਓਕੇ ਬਾਈ, ਗਰੰਟੀ।
ਤੁਹਾਡੇ ਸਾਹਮਣੇ ਧਾਰਾਂ ਮਾਰਤੀਆਂ ਤੇ ਬਾਈ ਇਹਦੀਆਂ ਵੀ ਮਾਰਨੀਆਂ ਵੱਛੀ ਦੀਆਂ।
ਇਹਦਾ ਕੋਈ ਚੱਕਰ ਨਹੀਂ ਬਾਈ, ਬੱਚੀ
ਨਹੀਂ ਨਹੀਂ।
ਇਹਦੇ ਵੀ ਜਾਣੀ ਕਿ ਪਾਸ ਆ ਤੁਹਾਡੇ, ਤੁਸੀਂ ਬਾਈਆਂ ਨੇ ਜਾਣੀ ਕਿ ਚੋਈ ਆ, ਕੋਈ ਭੂਰ ਛਿੱਟਾ ਤਾਂ ਨਹੀਂ ਬਾਈ?
ਓਕੇ ਜਮਾ। ਮੈਂ ਕਹਿੰਦਾ ਓਕੇ ਬਾਈ, ਜੇ ਕੋਈ ਭੂਰ ਬੇਟਾ ਰੱਬ ਦੇਂਦਾ।
ਠੀਕ ਆ ਬਾਈ, ਮੋਬਾਈਲ ਨੰਬਰ ਫੇਰ ਬੋਲ ਦੇ।
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕਹਿੰਦਾ ਵੀ ਦੋ ਵਹਿੜਾਂ ਹੀ ਆ ਤੇ ਦੋਨੇ ਵਹਿੜਾਂ ਪੂਰੀਆਂ ਸਿਰਾ ਹੀ ਆ, ਕੋਕੇ ਪੀਸ ਹੀ ਆ, ਹੱਥੀ ਚਵਾਈ ਵਾਲਾ ਥਣ ਨਗੀਨੇ ਹੀ ਆ।
ਨਗੀਨੇ ਆ ਬਈ।
ਬਾਈ ਕਹਿੰਦਾ ਤੇ ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਘਰੇ ਵੀ ਸਾਨੂੰ ਕੋਈ ਤਾਜ਼ੀ ਸੂਈ ਸਵਾਈ ਗਾਂ ਦੀ ਕੋਈ ਵੀਡੀਓ ਲੈ ਕੇ ਆਓ। ਅੱਜ ਉਹਨਾਂ ਭਰਾਵਾਂ ਦੀ ਡਿਮਾਂਡ ਤੇ ਆਪਾਂ ਤਾਜ਼ੀਆਂ ਸੂਈਆਂ ਦੀ ਵਹਿੜਾਂ ਦੀ ਵੀਡੀਓ ਲੈ ਕੇ ਆਏ ਆ ਤੇ ਦੋਨੇ ਵਹਿੜਾਂ ਵੀਹ ਪਲੱਸ ਵਾਲੀਆਂ। ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਤੇ ਬਾਕੀ ਬਾਈ ਦੇ ਕੋਲੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਸ਼ੂ ਰਹਿੰਦੇ ਆ, ਬਹੁਤ ਚੰਗੀਆਂ ਵਹਿੜਾਂ, ਗੱਭਣ ਵਹਿੜਾਂ, ਕੋਈ ਸੂਈ ਵੀ, ਕੋਈ ਗਰਲੈਂਡੋ, ਜਰਸੀ, ਬਹੁਤ ਸਾਰੇ ਤਰ੍ਹਾਂ ਦਾ ਬਾਈ ਕੋਲੇ ਮਾਲ ਹੁੰਦਾ। ਤੇ ਬਾਈ ਕਹਿੰਦਾ ਜਦੋਂ ਮਰਜ਼ੀ ਕੋਈ ਭਰਾ ਆਵੇ, ਆਪਣੇ ਘਰੇ ਦਸ ਗਿਆਰਾਂ ਨਗ ਹੁੰਦੇ ਹੁੰਦੇ ਆ, ਕੋਈ ਕ੍ਰੋਸ ਅੰਗ ਦੇ ਵਿੱਚ, ਕੋਈ ਜਾਤ ਵਾਲੀ। ਜਾਣੀ ਕਿ ਅੱਜ ਦੀ ਮੇਨ ਵੀਡੀਓ ਹੈਗੀ ਆ ਦੋ ਵਹਿੜਾਂ ਦੀ। ਤੇ ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।